ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਿਰਵੈਰ ਸਿੰਘ ਭਾਈ ਨੂੰ ਤੁ- ਤੁਸੀਂ ਕੀਤਾ ਸੀ ਫੋਨ? ਠੀਕ ਹੋ ਜੀ?
ਹਾਂਜੀ ਹਾਂਜੀ ਹਾਂਜੀ। ਤੇ ਰਾਜ ਮਿਸਤਰੀ ਦਾ ਕੰਮ ਕਰਦਾ।
ਰਾਜ ਚ ਮਿਸਤਰੀ ਕੰਮ ਕਰਦੇ ਹੋ?
ਹਾਂਜੀ।
ਅੱਛਾ, ਤੇ ਫਿਰ ਹੁਣ ਕੰਮ ਨਹੀਂ ਹੈਗਾ?
ਕੰਮ ਕਾਰ ਵੀ ਨਹੀਂ ਉਹੋ ਜਿਹੇ ਚੱਲਦੇ ਠੋਕਣਾ।
ਅੱਛਾ, ਕੰਮ ਕਾਰ ਨਹੀਂ ਚੱਲਦਾ। ਅੱਛਾ, ਰਾਜ ਮਿਸਤਰੀ ਦਾ ਸਮਾਨ ਨਾਲ ਹੀ ਬੰਨਿਆ।
ਤੇ ਤਿੰਨ ਦਿਨ, ਹਾਂਜੀ, ਤਿੰਨ ਦਿਨ ਹੋ ਗਏ ਫਰੀ ਘਰੋਂ।
ਅੱਛਾ,
ਕਦੇ ਲੱਗਦੀ ਕਦੀ ਨਹੀਂ ਲੱਗਦੀ, ਤੇ ਫਿਰ ਇਸ ਕਰਕੇ।
ਧੰਨ ਗੁਰੂ ਰਾਮਦਾਸ। ਅੱਛਾ, ਤੇ ਤੁਸੀਂ ਕਦ ਤੋਂ ਫੋਨ ਕੀਤਾ ਸੀ ਫਿਰ ਭਾਜੀ ਉਹਨਾਂ ਨੂੰ?
ਤੇ
ਭਾਈ ਦਾ ਫੋਨ ਆਇਆ ਸੀ, ਕਹਿੰਦੇ ਜਾਓ ਮਿਲ ਕੇ ਆਓ।
ਤੇ ਹਲਪ ਵਾਸਤੇ ਮੈਂ ਹਾਂ ਟਰਾਲੀ ਰਕਸ਼ਾ ਪਾਈ ਸਬਜ਼ੀ ਵਾਸਤੇ,
ਰਿਕਸ਼ਾ ਚ ਉਹ ਜਿਹੜਾ ਹੁੰਦਾ ਵਾ ਰੇਹੜੀ ਵਾਲਾ, ਕਿ ਸਬਜ਼ੀ ਵੇਚਣਾ ਚਾਹੁੰਦੇ ਹੋ ਤੁਸੀਂ?
ਰੇਹੜੀ ਵਾਲਾ। ਹਾਂਜੀ। ਸਬਜ਼ੀ ਸੁਬਜ਼ੀ ਬੰਦਾ ਪਾ ਲੈਂਦਾ ਆਪਣੇ ਤੇ ਕਾਰੋਬਾਰ ਕਰ ਲੈਂਦਾ।
ਹਾਂ, ਉਮਰ ਹੁਣ ਜ਼ਿਆਦਾ ਹੋ ਗਈ ਨਾਲੇ ਹਨਾ, ਕੰਮ ਨਹੀਂ ਹੁੰਦਾ ਹੋਣਾ।
ਹਾਂਜੀ। ਤੇ ਨਿਗਾਹ ਵੀ ਆਇਆ ਤਾਂ ਮੋਤੀਆ।
ਓ ਵਾਹਿਗੁਰੂ।
ਤੇ ਇਹ ਚੱਕਰ ਆ,
ਅੱਛਾ ਅੱਛਾ, ਮਤਲਬ ਕਮਾਉਣ ਵਾਲਾ ਹੈ ਨਹੀਂ ਕੋਈ ਹੋਰ, ਤੇ ਤੁਹਾਨੂੰ ਕੰਮ ਨਹੀਂ ਮਿਲਦਾ ਪਿਆ ਹੈ।
ਕਮਾਉਣ ਵਾਲਾ ਨਹੀਂ। ਕੰਮ ਕਾਰ ਏਦਾਂ ਕਦੇ ਚੱਲਦਾ ਕਦੇ ਨਹੀਂ ਚੱਲਦਾ, ਕਦੇ ਲੱਗ ਗਿਆ ਦੋ ਦਿਹਾੜੀਆਂ ਕਿਰਾਏ ਤੇ ਰਹਿਣ ਦੇ।
ਵਾਹਿਗੁਰੂ। ਕਿਰਾਏ ਤੇ ਰਹਿੰਦੇ ਪਏ ਹੋ?
ਹਾਂਜੀ।
ਅੱਛਾ ਅੱਛਾ, ਧੰਨ ਗੁਰੂ ਰਾਮਦਾਸ।
ਤੇ ਇਹ ਚੀਜ਼ ਹੈ ਜੀ।
ਤੇ ਤੁਸੀਂ ਭਾਈ ਨੂੰ ਕੀ ਕਿਹਾ ਸੀ? ਰੇ- ਉਹਦੇ ਵਾਸਤੇ ਬੇਨਤੀ ਕੀਤੀ ਹੈ ਰੇਹੜੀ ਵਾਸਤੇ?
ਹਾਂਜੀ ਹਾਂਜੀ ਹਾਂਜੀ। ਮੈਂ ਸਬਜ਼ੀ ਸੁਬਜ਼ੀ ਲਾ, ਮੈਂ ਅਨਗੜੀ ਰਹਿਣਾ ਕਿਰਾਏ ਤੇ ਬਾਬਾ।
ਕਿਹੜਾ ਏਰੀਆ ਤੁਹਾਡਾ ਬਾਬਿਓ? ਅੱਛਾ, ਕਿਰਾਏ ਤੇ ਆ, ਉੱਥੋਂ ਮਤਲਬ ਆਏ ਇੱਥੇ ਹੈ।
ਹਾਂਜੀ ਬਾਬਾ ਜੀ।
ਧੰਨ ਗੁਰੂ ਰਾਮਦਾਸ।
ਉਹ ਪ੍ਰਸਾਦਾ ਦੋ ਰੋਟੀ ਲੱਗਣ ਮੈਨੂੰ ਉਦੋਂ ਫੋਨ ਆ ਗਿਆ ਨਾ, ਮੈਂ ਸਬਜ਼ੀ ਪੀਲੀ ਤੇ ਰੋਟੀ ਪ੍ਰਸਾਦ।
ਅੱਛਾ, ਰੋਟੀ ਛਕਣ ਦੇ ਹੀ ਭੱਜ ਕੇ ਆਏ ਹੋ? ਭੱਜ ਭੱਜ ਕੇ ਆ ਗਏ। ਵਾਹਿਗੁਰੂ ਵਾਹਿਗੁਰੂ। ਨਹੀਂ, ਮਾਫੀ ਮਾਫੀ ਚਾਹੁੰਦੇ ਹਾਂ ਬਾਬਿਓ, ਮੈਨੂੰ ਨਹੀਂ ਪਤਾ ਕਿ ਤੁਸੀਂ ਪ੍ਰਸ਼ਾਦਾ ਛਕਣ।
ਨਹੀਂ ਨਹੀਂ, ਉਹ ਨਹੀਂ ਗੱਲ। ਮੈਂ ਡਿੱਗਦਾ ਡੁੱਗਦਾ ਮੈਂ ਪ੍ਰਸਾਦੇ ਉਦੋਂ ਮੈਂ ਮੈਂ ਮੈਨੂੰ ਬਾਅਦ 'ਚ ਭੱਜੇ ਫਿਰੀ ਤਾਂ
ਓਹੋ, ਤੇ ਸਾਨੂੰ ਵੀ ਖਵਾ ਦਿਓ ਬਾਬਿਓ, ਉਹ ਸਾਡੇ ਸਾਡੇ ਵਾਸਤੇ ਆ ਗਈ ਹੈ ਨਾ। ਛੱਡ ਦਿਓ, ਅਸੀਂ ਵੀ ਤੇ ਖਾਣੀ ਆ।
ਮੈਂ ਉਹ ਖਾਂਦਾ ਖਾਂਦਾ ਮੈਂ ਤੇ ਫੋਨ ਫੋਨ ਗਿਆ ਨਾ ਜਦੋਂ, ਹੁਣ ਹੀ ਪ੍ਰਸਾਦਾ ਖਾਣ ਬੈਠਾ ਮੈਂ ਤੇ ਤੇ ਮੈਂ ਇਸ ਕਰਕੇ ਤੇ ਮੈਂ ਫਿਰ ਬੁੱਚ ਪਾ ਕੇ ਪ੍ਰਸਾਦੇ ਤੇ ਸਬਜ਼ੀ ਉਦਾਂ ਪੀਂਦਾ ਪੀਂਦਾ ਸਿੱਟਾਂ ਪੈ ਗਈ।
ਇਹ ਇਹ ਨਾ ਇਹ ਨਾ ਮਹਾਰਾਜ ਨੇ ਸਾਡੇ ਵਾਸਤੇ ਭੇਜੀ ਆ। ਅੱਛਾ, ਗੁਰਪ੍ਰੀਤ ਆਹ ਕਰੋ ਅੱਧੇ ਦੀ ਸਾਰਿਆਂ ਨੇ। ਮਹਾਰਾਜ ਨੇ ਬਾਹਰ ਤੱਕ ਭੇਜਤੀ ਹੈ ਤੇ ਸਾਡੇ ਵਾਸਤੇ ਹੀ ਆਈ ਹੈ। ਧੰਨ ਗੁਰੂ ਰਾਮਦਾਸ।
ਹਾਂਜੀ।
ਲਿਆਓ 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 ਬਾਬਿਓ।
ਤੇ ਮੈਂ
ਇਹ ਜਿਹੜੀ ਨਾ, ਇਹ ਤਾਂ ਇਹ ਤਾਂ ਗੁਰੂ ਸਾਹਿਬ ਨੇ ਸਾਡੇ ਵਾਸਤੇ ਭੇਜੀ ਹੈ ਸਿੰਘੋ, ਤਾਂ ਕਰਕੇ।
ਤੇ ਮੈਂ ਇਸ ਕਰਕੇ ਪੀਂਦਾ ਪੀਂਦਾ ਹੀ ਐਨੂੰ ਬਾਹਰ ਨੂੰ ਭੱਜ ਆਇਆ।
ਅੱਛਾ,
ਸਬਜ਼ੀ ਤਰੀ ਵਾਲੀ ਕੀ ਉਹ ਸਭ ਉੱਤੇ ਪੈ ਗਈ ਕਾਲੀ ਕਾਲੀ, ਮੁੜ ਕੇ ਭਾਂਡੇ ਭੁੰਡੇ ਮਾਂਜ ਕੇ ਮੈਂ ਫਿਰ।
ਡੁੱਲ ਗਈ। ਇਹ ਤੋਂ ਸਿੱਧ ਇਹ ਇਹ ਹੁੰਦਾ ਕਿ ਸਿੰਘੋ ਤੁਹਾਨੂੰ ਲੋੜ ਆ, ਆਪਾਂ ਤੁਹਾਨੂੰ ਨਾ ਕਰ ਹੀ ਨਹੀਂ ਸਕਦੇ।
ਹਾਂਜੀ ਹਾਂਜੀ।
ਨਿਰਵੈਰ ਭਾਈ ਨੇ ਭੇਜਿਆ ਸੀ, ਕਹਿੰਦੇ ਜਾ ਕੇ ਵੇਖ ਕੇ ਆਓ, ਸਿੰਘ ਦਾ ਫੋਨ ਆਇਆ ਵਾ, ਉਹਨੂੰ ਲੋੜ ਹੈਗੀ ਕਿ ਨਹੀਂ ਹੈਗੀ।
ਤੇ ਨਹੀਂ ਲਾ ਲਾ ਦੇ ਤੋਂ ਮੈਂ ਸ- ਸਹੀ ਪੁੱਛੋ ਨਾ, ਮੈਂ ਕੱਲ੍ਹ ਪਰਸੋਂ ਮੈਨੂੰ ਸੋਮਵਾਰ ਦਾ ਟਾਈਮ ਦਿੱਤਾ ਸੀ ਬਾਰਾਂ ਵਜੇ।
ਹੁਣ ਇਹਦੇ ਤੋਂ ਇਹਦੇ ਤੋਂ ਵੱਧ ਲੋੜ ਕੀ ਹੋਣੀ ਕਿ ਤੁਸੀਂ ਰੋਟੀ ਛੱਡ ਕੇ ਭੱਜੇ ਆ ਗਏ ਹੈਂ। ਕਿਹਨਾਂ ਨੇ?
ਮੈਂ ਹਾਂਜੀ, ਮੈਂ ਤੇ ਆਣ ਕੇ ਤੇ ਨੌ ਵਜੇ ਦਾ ਪਹਿਲਾਂ ਟਾਹਲਾ ਸਾਹਿਬ ਗਿਆ, ਉੱਥੋਂ ਪੁੱਛਿਆ ਹੈ ਗੁਰਦੁਆਰੇ ਦਾ, ਇੱਥੋਂ ਦਾ।
ਭਾਈ ਨੇ? ਅੱਛਾ, ਆਏ ਨਹੀਂ ਹੋਣੇ ਨਾ। ਅੱਛਾ ਅੱਛਾ, ਫਿਰ ਇੱਥੇ ਆਏ ਨੌ ਵਜੇ ਦੇ ਆਏ ਤੇ ਹੁਣ ਟਾਈਮ ਹੋ ਗਿਆ ਇੱਕ।
ਹਾਂਜੀ, ਫਿਰ ਇੱਥੇ ਆਇਆ।
ਅੱਛਾ, ਲੋੜ ਹੂੰ ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਨਾ ਭਾਈ ਨੂੰ ਕਹਿ ਦਿੰਦੇ ਆ ਤੇ ਤੁਸੀਂ ਕੰਮ ਕਰਿਓ ਸਿੰਘੋ।
ਤੇ ਕੀ ਕਰਨਾ, ਮਜਬੂਰੀ ਨੂੰ ਕੀ ਹੈ, ਕਈ ਥਾਂ ਧੱਕੇ ਖਾਣੇ ਪੈਂਦੇ ਜੀ। ਹਾਂਜੀ।
ਤੁਸੀਂ ਕੱਲ੍ਹ ਸਵੇਰੇ ਇੱਥੇ ਤੁਸੀਂ ਆ ਜਾਣਾ ਵਾ ਕੋਈ ਬਾਰਾਂ ਕੁ ਵਜੇ ਨਾਲ, ਠੀਕ ਹੈ ਪਿਆਰਿਓ?
ਠੀਕ ਹੈ ਜੀ। ਠੀਕ ਹੈ।
ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਮੈਂ ਭਾਈ ਨੂੰ ਕਹਿ ਕੇ ਨਾ ਤੇ ਤੁਹਾਨੂੰ ਰੇਹੜੀ ਦਵਾ ਦਿੰਦੇ ਆ, ਤੇ ਤੁਸੀਂ ਬਸ ਸਬਜ਼ੀ ਦਾ ਕੰਮ ਕਰ ਲਓ।
ਹਾਂਜੀ।
ਜੇ ਨਹੀਂ ਦਿਹਾੜੀ ਮਿਲਦੀ ਨਾ, ਸਬਜ਼ੀ ਦਾ ਕੰਮ ਕਰ ਲਓ।
ਉਹ ਦਿਹਾੜੀ ਵੀ ਨਹੀਂ ਮਿਲਦੀ, ਇੱਕ ਖਪ ਕਪਾ ਤੁਹਾਨੂੰ ਪਤਾ ਹੁਣ ਨਹੀਂ ਹੁੰਦਾ ਹੁੰਦਾ।
ਸਬਜ਼ੀ ਦਾ ਕਰ ਲਓਗੇ? ਸਬਜ਼ੀ ਦਾ ਕੰਮ ਕਰ ਲਓਗੇ ਨਾ, ਤੁਹਾਨੂੰ ਰੇ- ਰੇਹੜੀ ਦਵਾ ਦਿੰਦੇ ਆ ਤੇ ਨਾਲ ਸਬਜ਼ੀ ਮਤਲਬ ਉਹਦੇ ਉੱਪਰ ਦੇ ਕੇ ਤੁਹਾਨੂੰ ਤੇ ਨਾਲ ਤੋਰਦੇ ਆ, ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਤੇ ਇਹ ਸਭ ਕੁਝ ਦੇਣ ਵਾਲਾ ਗੁਰੂ ਰਾਮਦਾਸ ਤੁਹਾਡਾ ਪਾਤਸ਼ਾਹ।
ਬਿਲਕੁਲ।
ਤੁਸੀਂ ਅਰਦਾਸ ਬੇਨਤੀ ਗੁਰੂ ਰਾਮਦਾਸ ਨੂੰ ਕਰਨੀ ਆ।
ਹੁਣ ਕੱਲ੍ਹ ਮੇਰਾ ਨਹੀਂ ਲੱਗੀ, ਮੈਂ ਜਿਉਂ ਸਾਰੀ ਦਿਹਾੜੀ ਮਾਲਕ ਦੇ ਗਾੜੀ ਦੀਪ ਸਿੰਘ ਦੇ ਅਰਦਾਸ ਕਰਕੇ ਹਾਂਜੀ ਤਾਂ ਚੁਪਹਿਰਾ ਸਾਹਿਬ ਸੁਣਦੇ ਰਹੇ।
ਹੂੰ ਅਰਦਾਸ ਬੇਨਤੀ ਕੀਤੀ ਬਾਬਾ ਦੀਪ ਸਿੰਘ ਅੱਗੇ। ਹਾਂ, ਹੂੰ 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 ਹੂੰ
ਹਾਂਜੀ। ਤੇ ਮੈਂ ਆਪਣਾ ਜਿਹੜਾ ਗੁੱਜਰ ਮਾਲਕ ਚੰਗਾ ਕਰ ਦੇ ਕਿਸ ਤਰ੍ਹਾਂ ਭੀੜ ਚੋਂ ਸਾਨੂੰ ਭੀੜ ਚੋਂ ਕਿਸ ਤਰ੍ਹਾਂ ਕੱਢੋ।
ਤੇ ਕੀ ਅਹ, ਕੀ ਕਿਹਾ ਫਿਰ ਮਾਲਕ ਨੇ? ਕੀ ਕਿਹਾ ਫਿਰ ਮਾਲਕ ਨੇ?
ਫਿਰ ਇੱਧਰ ਆਵਾਜ਼ ਪੈ ਗਈ।
ਇੱਧਰ ਆਵਾਜ਼ ਪੈ ਗਈ ਨਿਰਵੈਰ ਭਾਈ ਦੀ।
ਹਾਂਜੀ।
ਮੈਂ ਤਾਂ ਮੈਂ ਬੇੜਾ ਪਾਰ ਲੱਗ ਜੇ ਮਾਲਕ ਦੀ ਕਿਰਪਾ।
ਉਹ ਭਾਜੀ ਨੇ ਇਸ ਤਰ੍ਹਾਂ ਹੀ ਉਹ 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 ਉਹਨਾਂ ਦਾ ਕੰਮ ਹੀ ਇਹ ਆ, ਉਹ ਇਸ ਤਰ੍ਹਾਂ ਹੀ ਕਰਦੇ ਆ, ਆਪ ਤੇ ਆਉਂਦੇ ਨਹੀਂ ਆ ਤੇ ਮੇਰੀ ਡਿਊਟੀ ਲਾ ਦਿੰਦੇ ਆ।
ਹਾਂਜੀ ਹਾਂਜੀ
ਕੋਈ ਨਹੀਂ ਸਿੰਘੋ, ਤੁਸੀਂ ਨਾ ਘਬਰਾਇਓ, ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ।
ਇਹ
ਤੁਸੀਂ ਸਾਨੂੰ ਨਾ ਕੱਲ੍ਹ ਦਾ ਟਾਈਮ ਦੇ ਦਿਓ, ਕੱਲ੍ਹ ਸਵੇਰੇ ਤੁਸੀਂ ਬਾਰਾਂ ਵਜੇ ਆ ਜਿਓ ਤੇ ਤੁਹਾਨੂੰ ਇੱਥੇ ਹੀ ਇਸੇ ਜਗ੍ਹਾ ਤੇ ਤੁਹਾਡੇ ਗੁਰੂ ਵੱਲੋਂ, ਤੁਹਾਡੇ ਪਾਤਸ਼ਾਹ ਵੱਲੋਂ ਤੁਹਾਨੂੰ ਰੇਹੜੀ ਦੇ ਦਾਂਗੇ, ਤੁਹਾਡੀ ਰੋਜੀ ਰੋਟੀ ਚੱਲ ਪਵੇਗੀ। ਠੀਕ ਹੈ ਜੀ? ਤੁਸੀਂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਅੱਗੇ। ਠੀਕ ਹੈ, ਹੁਣ ਮੈਨੂੰ ਦਿਓ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਿੰਘ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਿਸਤਰੀ ਦਾ ਕੰਮ ਕਰਦੇ ਸੀ, ਕਹਿੰਦੇ ਦਿਹਾੜੀ ਨਹੀਂ ਮਿਲਦੀ ਹੈਗੀ ਤੇ ਅੱਖਾਂ ਦੇ ਵਿੱਚ ਮੋਤੀ ਆ। ਕੱਲ੍ਹ ਆਏ ਸੀ ਬਾਬਾ ਜੀ। ਹਾਂਜੀ ਗੁਰੂ ਪਿਆਰਿਓ, ਵਾਹਿ ਖਾਲਸਾ ਵਾਹਿ ਫਤਿਹ ਜੀ। ਹਾਂਜੀ ਬਾਬਿਓ, ਆ ਗਏ ਅਸੀਂ ਜਿਵੇਂ ਕਿਹਾ ਸੀ। ਮਾਫੀ ਚਾਹੁੰਦੇ, ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ। ਐਕਚੁਅਲੀ ਰੇਹੜੀ ਥੋੜ੍ਹੀ ਜਿਹੀ ਤੁਹਾਨੂੰ ਪਤਾ ਇੱਕ ਉਹਨੇ ਦਿੱਤੀ, ਹੁਣ ਦੂਜੀ ਬਣਨ ਦੇ ਟਾਈਮ ਲੱਗ ਗਿਆ।
ਹਾਂਜੀ ਹਾਂਜੀ ਠੀਕ,
ਆ ਰਹੀ ਹੈ, ਦਸ ਕੁ ਮਿੰਟ ਦਾ ਸਮਾਂ ਹੋਰ ਦੇ ਦਿਓ।
ਕੋਈ ਗੱਲ ਨਹੀਂ।
ਤੇ ਅੱਖਾਂ ਦਾ ਕਿੱਦਾਂ ਹੁਣ?
ਅੱਖਾਂ ਦਾ ਹੁਣ ਇਹ ਅੱਖ ਤੇ ਦਾ ਮੋਤੀ ਮਾਤੀ ਦਾ ਹੈਗੀ ਸ਼ਿਕਾਇਤ, ਇੱਕ ਡਿਸਕ ਦਾ ਤੇ ਕੰਮ ਨਹੀਂ, ਉਹ ਗੱਲ ਨਹੀਂ।
ਹੂੰ ਹਾਂ, ਉਹ ਫਿਰ ਕੰਮ ਨਹੀਂ ਹੁੰਦਾ ਨਾ ਮਿਸਤਰੀ ਦਾ,
ਹਾਂਜੀ, ਤੇ ਉਂਝ ਹੀ ਹੁਣ ਤਰਵੰਜਾ ਸਾਲ ਦੀ ਉਮਰ ਹੋ ਗਈ ਆ ਤੇ ਘੋਲਦੇ ਆਹ ਦਿਨ ਆ ਗਏ ਆ।
ਹੁਣ ਗਾਂਹ ਹੋਣਾ ਨਹੀਂ। ਤੇ ਸਬਜ਼ੀ ਦਾ ਕੰਮ ਕਰ ਲੋਗੇ? ਪਹਿਲੇ ਕੀਤਾ ਕਦੀ?
ਤੇ ਸਬਜ਼ੀ ਦਾ ਹਾਂਜੀ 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 ਉਹ ਹਾਂਜੀ ਕੀਤਾ ਅੱਗੇ ਮੈਂ ਭਈ ਉੱਦਾਂ ਸਾਈਕਲ 'ਤੇ ਬੋਰੀ ਲੈਣ ਕੇ ਵੇਚ ਵੇਚ ਕੇ ਤੇ ਫੇਰੀ ਲਾ ਕੇ ਸਾਈਕਲ 'ਤੇ, ਤੇ ਉਹ ਗੱਲ ਨਹੀਂ ਬਣਦੀ, ਪਰ ਮਾਲ ਨਹੀਂ ਇਕੱਠਾ ਆਉਂਦਾ ਘੜੀ ਮੁੜੀ ਤੇ ਨਹੀਂ ਗੱਲ ਬਣਦੀ।
ਕੀਤਾ ਪਹਿਲੇ? ਅੱਛਾ, ਸਾਈਕਲ ਤੇ ਵੇਚਦੇ ਸੀ। ਅੱਛਾ ਜੀ, ਤੇ ਰੇਹੜੀ ਦਾ ਸੌਖਾ ਹੋ ਜਾਊਗਾ।
ਤੇ ਹਾਂਜੀ, ਰੇਹੜੀ 'ਤੇ ਮਾਲ ਤਾਂ ਇਕੱਠਾ ਪਾ ਕੇ ਬੰਦਾ ਲੈ ਆਉਂਦਾ ਤੇ ਸੌਖਾ ਜਿੱਥੋਂ ਮਰਜ਼ੀ ਲੱਦ ਲਿਆਉਂਦਾ।
ਹੂੰ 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 ਤੇ ਤੁਹਾਡੇ ਬੱਚੇ ਬਾਬਿਓ ਕਿੰਨੇ?
ਬੱਚੇ ਹੈਗੇ ਕਿ ਆਪਣੇ ਤਿੰਨ ਗੁੱਡੀਆਂ, ਉਹ ਆਪਣੇ ਘਰੋਂ ਘਰੀ ਘੱਲ ਹੋਈ ਆ ਨਾ।
ਤਿੰਨ। ਗੁਰੂ ਬੜਾ ਬੇਅੰਤ ਹੈ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਤੁਸੀਂ ਖੜੇ ਹੋ।
ਹਾਂਜੀ,
ਕੋਈ ਨਹੀਂ ਬਾਬਿਓ, ਹਾਂ
ਬਾਕੀ ਇਹ ਆ ਜੀ, ਅਸੀਂ ਇਹੋ ਕਹਿੰਦੇ ਹਾਂ, ਜਿੰਨੀ ਜੋਗਾ ਕੰਮ ਮੈਂ ਆਪਣਾ ਦੁੱਧ ਚ ਘੋਲਣ ਡਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਬਾਕੀ ਤੇ ਮੇਰੇ ਕੋਲ ਗੁੰਜਾਇਸ਼ ਹੀ ਨਹੀਂ, ਕੋਈ ਹਿਸਾਬ ਕਿਤਾਬ ਨਹੀਂ ਹੈਗਾ, ਗੁੰਜਾਇਸ਼ ਨਹੀਂ ਬਣਦੀ।
ਰੇਹੜੀ ਲਈ ਨਹੀਂ ਸੀ ਜਾਂਦੀ ਨਾ, ਉਹ ਲਈ ਵੀ ਨਹੀਂ, ਗਰੀਬ ਬੰਦੇ ਕੋਲ ਕਿੱਥੋਂ ਲਈ ਜਾਣੀ ਆ, ਗੁੰਜਾਇਸ਼ ਨਹੀਂ ਬਣਦੀ ਨਾ। ਨਹੀਂ ਨਹੀਂ, ਕੋਈ ਨਹੀਂ ਪਿਆਰਿਓ, ਮੈਨੂੰ ਨਾ ਬਾਬੇ ਬਹੁਤ ਜ਼ਿਆਦਾ ਕੰਮ ਹੁੰਦੇ, ਪਰ ਇਹ ਹੈ ਕਿ ਨਾ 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 ਬਾਬਾ ਨਾ ਨਾ, ਮੈਨੂੰ ਤਾਂ ਇਸ ਤਰ੍ਹਾਂ ਵਾ ਮਹਾਰਾਜ ਨੇ ਡਿਊਟੀ ਲਾਈ ਹੋਈ ਆ ਮੇਰੀ।
ਬਾਕੀ ਮੁੰਡਾ ਤੇ ਕਈ ਬੰਦੇ ਨਹੀਂ ਨਹੀਂ ਸਾਨੂੰ ਇਹ ਆ ਜੀ, ਵੇਖੋ ਸਾਨੂੰ ਪਤਾ ਕਈ ਬੰਨੇ ਕੰਮ ਭੱਜ ਨੱਸ।
ਹਾਂ, ਮੇਰੀ ਤਾਂ ਡਿਊਟੀ ਲਾਈ ਆ ਤੁਹਾਡੇ ਵਰਗੇ ਗੁਰਸਿੱਖਾਂ ਦੇ ਲਈ। ਤੇ ਬਾਬੇ ਮੇਰੇ ਕੋਲ ਜਿੰਨਾ ਹੁੰਦਾ ਨਾ, ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਮੈਂ ਆਪਣੇ ਭਰਾਵਾਂ ਦੇ ਨਾਲ ਖੜ੍ਹਾਂ।
ਇੱਕ ਦਿਨ ਕੱਢੀ ਮੈਂ ਘਰ ਦੇ ਵੀ ਆਖਣ ਗੱਡੀ ਗੁੱਡੀ ਦੇ ਦਿੰਦੇ ਆ, ਸਬਜ਼ੀ ਪਾ ਕੇ ਦਿੰਦੇ ਆ, ਘਰ ਦੇ ਵੀ ਆਖਣ ਲੱਗੇ।
ਅੱਛਾ ਅੱਛਾ
ਮੈਂ ਫਿਰ ਕਿ ਮੁੰਡੇ ਯਾਰ ਦੋਸਤ ਨੂੰ ਘੱਲਿਆ ਤਾਂ ਉਹਨੇ ਉਦੋਂ ਮੈਸੇਜ ਤੁਹਾਨੂੰ ਘੱਲੇ ਨਾ ਲਿਖ ਕੇ, ਤੇ ਮੈਂ ਆਂਦੇ ਤੇਰੇ ਹਰ ਹਾਲਤ ਕੰਮ ਹੋਊਗਾ ਹੁਣ।
ਅੱਛਾ, ਤੁਹਾਨੂੰ ਲੱਗਦਾ ਸੀ ਕਿ ਦੇਣਗੇ?
ਮੈਂ ਚਲੋ ਸ਼ੁਕਰ ਆ।
ਅਹ ਚਲੋ ਕੋਈ ਨਹੀਂ, ਗੁਰੂ ਸਾਹਿਬ ਨੇ ਕਰਨਾ ਜੀ, ਗੁਰੂ ਰਾਮਦਾਸ ਪਾਤਸ਼ਾਹ ਨੇ।
ਹਾਂਜੀ, ਤੇ ਮੈਨੂੰ ਇਹ ਆ ਜੀ, ਮੇਰਾ ਫਿਰ ਉਦੋਂ ਫੋਨ ਤਾਂ ਹੋਇਆ, ਆਖਿਆ ਤੁਹਾਨੂੰ ਮੈਂ ਹੈਲਪ ਦੀ ਲੋੜ ਆ, ਮੈਂ ਫਿਰ
ਹੂੰ ਨਹੀਂ ਨਹੀਂ, ਕੋਈ ਗੱਲ ਨਹੀਂ, ਮਹਾਰਾਜ ਨੇ ਕਰਨਾ ਜੀ, ਮੈਂ ਕੌਣ?
ਨਹੀਂ ਨਹੀਂ
ਅੱਛਾ, ਤੁਸੀਂ ਮੈਨੂੰ ਪਛਾਣ ਲਿਆ ਸੀ? ਹੈਂ, ਤੁਸੀਂ ਮੈਨੂੰ ਪਛਾਣ ਲਿਆ ਸੀ? ਮੈਂ ਨਾ ਖੁਦ ਦੱਸਦਾ ਨਹੀਂ ਆ ਬਾਬਿਓ, ਮੇਰੀ ਕਿ ਮੇਰੀ ਆਦਤ ਆ, ਮੈਂ ਨਾ ਦੱਸਦਾ ਨਹੀਂ ਆ।
ਮੈਂ ਕੋ ਆਪ ਤੇ ਮੈਂ ਸੋ ਨਹੀਂ ਕਰਦੇ ਬਈ, ਸੋ ਨਹੀਂ ਕਰਦੇ ਬਈ।
ਹਾਂ, ਮੈਂ ਸ਼ੋਅ ਹੀ ਨਹੀਂ ਕਰਦਾ ਕਿ ਮੈਂ ਹੀ ਆ।
ਨਹੀਂ ਨਹੀਂ ਬਾਬਾ ਜੀ, ਹਾਂਜੀ ਹਾਂਜੀ ਹਾਂਜੀ, ਇੱਕ ਉਹ ਨਹੀਂ ਗੱਲ
ਮੈਨੂੰ ਮੈਨੂੰ ਹੁੰਦਾ ਕਿ ਤੁਹਾਡੇ ਵਰਗਾ ਕੋਈ ਮੇਰੇ ਅੱਗੇ ਹੱਥ ਨਾ ਜੋੜੇ, ਮੈਨੂੰ ਕੋਈ ਜ਼ਿਆਦਾ ਉਹ ਨਾ ਕਰੇ, ਮੈਨੂੰ ਇਹ ਚੀਜ਼ਾਂ ਹੁੰਦਾ। ਤਾਂ ਤਾਂ ਕਰਕੇ ਬਾਬੇ ਮੈਂ ਇੰਝ ਕਰਦਾ ਕਿ ਮੈਨੂੰ ਕੋਈ ਪੁੱਛੇ ਨਾ ਕੌਣ ਆ ਮੈਂ, ਕਿ ਨਿਰਵੈਰ ਸਿੰਘ ਖੁਦ ਕਹਿੰਦਾ ਮੈਂ ਨਹੀਂ ਹੈਗਾ।
ਉਹ ਨਹੀਂ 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 ਉਹਨੇ ਉਹ ਹਰ ਇੱਕ ਤੋਂ ਰਾਸ਼ਨ ਪਾਣੀ ਵੀ ਖਾ ਲੈਂਦੇ ਏਦਾਂ ਪ੍ਰਸਾਦੇ ਵੱਲੋਂ। ਮੈਂ ਉਹ ਦੋ ਪ੍ਰਸਾਦੇ ਲੈਣੇ ਕਸਮੀ, ਮੈਂ ਕਿਹਾ ਝੂਠੇ ਹੌਸਲਾ ਨਹੀਂ ਪੈਂਦਾ ਦੇਣ।
ਨਹੀਂ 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 ਨਹੀਂ, ਕੋਈ ਗੱਲ ਨਹੀਂ ਹੈ, ਗੁਰਸਿੱਖਾਂ ਦਾ ਕੋਈ ਗੱਲ ਨਹੀਂ, ਮਹਾਰਾਜ ਨੇ ਕਿਰਪਾ ਕੀਤੀ ਨਾ, ਕੋਈ ਏਡੀ ਗੱਲ ਨਹੀਂ ਬਾਬਿਓ।
ਹਾਂਜੀ, ਤੇ ਮੈਨੂੰ ਇਹ ਚਿੰਤਾ ਹੈ।
ਨਿਰਵੈਰ ਸਿੰਘ ਤਾਂ ਆਪ ਉਹ ਕੁੱਖ ਨਹੀਂ ਹੈਗਾ, ਬਸ ਡਿਊਟੀਆਂ ਬਸ ਨਿਭਾਈ ਜਾ ਰਹੇ ਆ। ਠੀਕ ਹੈ ਜੀ, ਤੁਹਾਡੀ ਰੇਹੜੀ ਆ ਗਈ ਜੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵੱਲੋਂ, ਠੀਕ ਹੈ ਜੀ। ਇਹ ਧੰਨਵਾਦ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕਰਨਾ ਤੇ ਅਰਦਾਸ ਬੇਨਤੀ ਕਰਨੀ ਇਹਦਾ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਠੀਕ ਹੈ। ਧੰਨ ਗੁਰੂ ਰਾਮਦਾਸ, ਸ਼ੁਕਰਾਨਾ ਕਰਕੇ ਆਓ ਮਹਾਰਾਜ ਦਾ। ਧੰਨ ਗੁਰੂ ਰਾਮਦਾਸ। ਠੀਕ ਹੈ ਪਾਤਸ਼ਾਹ, ਚਿਹਰੇ ਤੇ ਮੁਸਕਰਾਹਟ ਆ ਗਈ ਹੈ, ਖੁਸ਼ ਹੋ?
ਹਾਂਜੀ,
ਹੁਣ ਕੀ ਕਹੋਗੇ ਨਾਲ ਦੀ ਨੂੰ ਜਾ ਕੇ?
ਇਹੋ ਕਹਿਣਾ ਮਿਲ ਗਈ ਗੱਡੀ, ਸ਼ੁਕਰ ਹੈ ਮਾਲਕ ਦਾ।
ਕੀ ਖੁਸ਼ ਹੋ ਜਾਏਗੀ ਹੋਣੀ ਹੈ ਨਾ, ਖੁਸ਼ ਹੋ ਜਾਣਾ ਭੈਣ ਨੇ ਵੀ ਹੈਂ।
ਬਿਲਕੁਲ ਜੀ, ਹਾਂਜੀ ਹਾਂਜੀ।
ਹੁਣ ਕੱਲ੍ਹ ਤੋਂ ਤੁਸੀਂ ਰੋਟੀ ਕਮਾਣੀ ਹੈ ਆਪਣੀ, ਸਬਜ਼ੀ ਵੇਚਣੀ ਹੈ, ਠੀਕ ਹੈ।
ਠੀਕ ਹੈ।
ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਨਾਲ ਤੁਹਾਨੂੰ ਰੇਹੜੀ ਮਿਲ ਗਈ ਆ। ਜੋ ਅਸੀਂ ਕਿਹਾ ਸੀ, ਅਸੀਂ ਆਪਣੇ ਬਚਨ ਤੋਂ ਜਿਹੜਾ ਅਸੀਂ ਪੂਰਨ ਕੀਤੇ ਆ ਜੀ। ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਗੁਰੂ ਰਾਮਦਾਸ, ਜਿਹਨੂੰ ਤੁਹਾਡੀ ਰੋਟੀ ਦੀ ਫਿਕਰ ਹੈ ਸਿੰਘੋ, ਤੇ ਜਪਜੀ ਸਾਹਿਬ ਜ਼ਰੂਰ ਕਰਿਆ ਕਰੋ, ਠੀਕ ਹੈ। ਤੇ ਮਹਾਰਾਜ ਦਾ ਨਾਮ ਵੀ ਲਿਆ ਕਰੋ ਤੇ ਅਰਦਾਸ ਬੇਨਤੀ ਸਾਡੀ ਵੀ ਕਰਨੀ ਤੇ ਚੜ੍ਹਦੀ ਕਲਾ ਦੀ ਕਿ ਸਤਿਗੁਰੂ ਐਵੇਂ ਸੇਵਾ ਲੈਂਦੇ ਰਹਿਣ।